ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਇੱਕ ਸੱਚੀ ਘਟਨਾ ਦੇ ਆਧਾਰਿਤ ਹੈ। bhai randhir singh ji ਵੱਲੋਂ ਆਪਣੀ ਕਿਤਾਬ ਅਣਡਿੱਠੀ ਦੁਨੀਆ ਵਿੱਚ ਦਰਜ ਕੀਤੀ ਗਈ ਹੈ। ਇਹ ਕਹਾਣੀ ਮਰਨ ਵੇਲੇ ਆਉਣ ਵਾਲੀ ਦੁਖਦਾਈ ਹਾਲਤ ਅਤੇ gurbani ਦੀ ਰੱਖਿਆ ਦੇ ਅਸਲ ਅਨੁਭਵ ਨੂੰ ਦਰਸਾਉਂਦੀ ਹੈ। bhai randhir singh ji ਦੇ ਇੱਕ ਤਾਏ ਦਾ ਪੁੱਤਰ ਸੀ, ਜਿਸ ਦਾ ਨਾਮ ਸੀ ਟੇਕ ਸਿੰਘ। ਉਹ ਜਵਾਨੀ ਵਿੱਚ ਬੁਰੀ ਸੰਗਤ ਵਿੱਚ ਫਸ ਗਿਆ, ਸ਼ਰਾਬ ਪੀਣ ਲੱਗ ਪਿਆ, ਹੋਰ ਵੀ ਬੁਰੇ ਕੰਮ ਕਰਨ ਲੱਗ ਪਿਆ। ਨਾਮ ਜਪਣ ਦੀ ਥਾਂ ਉਸ ਦੀ ਜ਼ਿੰਦਗੀ ਪਾਪਾਂ ਨਾਲ ਭਰਪੂਰ ਹੋ ਗਈ। ਅਖੀਰ ਉਸ ਨੂੰ ਤਪਦਿਕ ਦੀ ਗੰਭੀਰ ਬਿਮਾਰੀ ਲੱਗ ਗਈ। ਉਹ ਕਮਜ਼ੋਰ ਹੋ ਗਿਆ ਤੇ ਬਿਸਤਰੇ 'ਤੇ ਪੈ ਗਿਆ। ਜਦੋਂ ਉਸ ਦੀ ਮੌਤ ਨੇੜੇ ਆਈ ਤਾਂ ਉਹ ਡਰ ਦੇ ਮਾਰੇ ਥਰ-ਥਰ ਕੰਬਣ ਲੱਗ ਪਿਆ। ਉਹ ਉੱਚੀ ਆਵਾਜ਼ ਵਿੱਚ ਦੱਸਣ ਲੱਗ ਪਿਆ, ਮੈਨੂੰ ਜਮਦੂਤ ਆ ਕੇ ਡਰਾਉਂਦੇ ਹਨ। ਉੱਪਰ ਅਸਮਾਨ ਵੱਲੋਂ ਉਹ ਆ ਰਹੇ ਹਨ, ਦੰਦ ਕੱਢ ਕੇ ਮੈਨੂੰ ਖਾਣ ਆਉਂਦੇ ਹਨ। ਉਸ ਦਾ ਸਰੀਰ ਕੰਬ ਰਿਹਾ ਸੀ, ਮੂੰਹੋਂ ਚੀਕਾਂ ਨਿਕਲ ਰਹੀਆਂ ਸਨ। ਉਸ ਸਮੇਂ bhai randhir singh ji, ਜੋ ਨਾਮ ਜਪਣ ਵਾਲੇ ਸਨ, ਸਤਿਗੁਰੂ ਦੀ ਕਿਰਪਾ ਨਾਲ ਅੰਮ੍ਰਿਤ ਛਕ ਚੁੱਕੇ ਸਨ ਸਤਿਗੁਰੂ ਦੀ ਕਿਰਪਾ ਨਾਲ ਅੰਮ੍ਰਿਤ ਛਕ ਚੁੱਕੇ ਸਨ, ਸਦਾ sukhmani sahib ਦਾ ਪਾਠ ਕਰਦੇ ਰਹਿੰਦੇ। ਉਹ ਜਿੱਥੇ ਵੀ ਜਾਂਦੇ, ਉਹਨਾਂ ਦੀ ਰਸਨਾ 'ਤੇ ਨਾਮ ਹੁੰਦਾ। ਜਦੋਂ randhir singh ji ਦੀ ਮਾਤਾ ਜੀ ਨੇ ਉਹਨਾਂ ਨੂੰ ਦੱਸਿਆ ਕਿ ਟੇਕ ਸਿੰਘ ਦੀ ਹਾਲਤ ਬਹੁਤ ਗੰਭੀਰ ਹੈ, ਉਹ ਫੌਰਨ ਉਸ ਕੋਲ ਪਹੁੰਚੇ। ਜਿਵੇਂ ਹੀ ਉਸ ਕਮਰੇ ਵਿੱਚ ਵੜੇ, ਟੇਕ ਸਿੰਘ ਨੇ ਇੱਕਦਮ ਆਖਿਆ, ਆ ਬਈ, ਮੈਨੂੰ ਠੰਡ ਪੈ ਗਈ, ਜੰਮ ਭੱਜ ਗਏ, ਤੂੰ ਮੇਰੇ ਕੋਲ ਹੀ ਬੈਠਾ ਰਹੀਂ, ਦੂਰ ਨਾ ਜਾਈਂ। ਜੋ ਮਨੁੱਖ ਕੁਝ ਮਿੰਟ ਪਹਿਲਾਂ ਜਮਦੂਤਾਂ ਦੇ ਡਰ ਨਾਲ ਕੰਬ ਰਿਹਾ ਸੀ, ਉਹ ਹੁਣ ਬਿਲਕੁਲ ਠੰਡਾ ਤੇ ਸੁਖੀ ਹੋ ਗਿਆ। ਸਾਰੇ ਪਰਿਵਾਰ ਦੇ ਲੋਕ ਇਹ ਦ੍ਰਿਸ਼ ਦੇਖ ਕੇ ਹੈਰਾਨ ਹੋ ਗਏ। bhai randhir singh ji ਨੇ ਆਪਣੇ ਮਨ ਵਿੱਚ ਗੁਰੂ ਸਾਹਿਬ ਦੀ ਸ਼ੁਕਰਾਨਾ ਅਰਦਾਸ ਕੀਤੀ ਕਿ ਇਹ ਸਾਰਾ ਕੌਤਕ ਗੁਰੂ ਦੀ ਬਾਣੀ, ਖਾਸ ਕਰਕੇ sukhmani sahib ਦੀ ਬਰਕਤ ਕਰਕੇ ਹੋਇਆ। ਜੰਮ ਭੱਜ ਗਏ ਸਨ। ਜਦ ਤੱਕ bhai randhir singh ji ਕੋਲ ਬੈਠੇ ਰਹੇ, ਟੇਕ ਸਿੰਘ ਸੁਖੀ ਰਿਹਾ। ਪਰ ਜਿਵੇਂ ਹੀ ਉਹ ਬਾਹਰ ਆਏ, ਜਮਦੂਤਾਂ ਦੇ ਡਰ ਦੀ ਦੁਹਾਈ ਫਿਰ ਆਉਣ ਲੱਗੀ। ਫਿਰ ਉਹ ਵਾਪਸ ਆਏ ਅਤੇ ਆਪਣੀਆਂ ਭੈਣਾਂ ਨੂੰ sukhmani sahib ਦਾ ਪਾਠ ਕਰਨ ਲਈ ਆਖਿਆ। ਪਾਠ ਕਰਨਾ ਸ਼ੁਰੂ ਹੋਇਆ ਅਤੇ ਡਰ ਫਿਰ ਦੂਰ ਹੋ ਗਿਆ। bhai randhir singh ji ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਟੇਕ ਸਿੰਘ ਦੀ ਮੌਤ ਸੁਖੀ ਤੇ ਆਸਾਨ ਹੋਵੇ। ਗੁਰੂ ਸਾਹਿਬ ਦਾ ਹੁਕਮ ਲਿਆ। ਹੁਕਮ ਦੇ ਰਾਹੀਂ ਇਹ ਸਮਝ ਆ ਗਿਆ ਕਿ ਟੇਕ ਸਿੰਘ ਨੇ ਜਾਣਾ ਤਾਂ ਹੈ, ਪਰ gurbani ਦੇ ਰਾਹੀਂ ਉਹਨਾਂ ਦੇ ਸਵਾਸ ਸੁਖਾਲੇ ਹੋਣਗੇ। ਫਿਰ ਸਾਰੇ ਪਰਿਵਾਰਕ ਮੈਂਬਰਾਂ ਨੂੰ ਪੰਜ ਪੰਜ ਜਪੁਜੀ ਸਾਹਿਬ ਦੇ ਪਾਠ ਕਰਨ ਲਈ ਆਖਿਆ ਗਿਆ। ਜਦ ਪਾਠ ਸਮਾਪਤ ਹੋਏ, ਟੇਕ ਸਿੰਘ ਦੇ ਸਵਾਸ ਵੀ ਸੁੱਖ ਨਾਲ ਨਿਕਲ ਗਏ।
ਨਾ ਕੋਈ ਚੀਕ, ਨਾ ਕੋਈ ਦਰਦ। ਜਮ ਜੋ ਪਹਿਲਾਂ ਡਰਾਉਂਦੇ ਸਨ, ਉਹ ਗਾਇਬ ਹੋ ਚੁੱਕੇ ਸਨ। ਇਸ ਸੱਚੀ ਘਟਨਾ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜਿਨ੍ਹਾਂ ਨੇ ਜੀਵਨ ਵਿੱਚ ਨਾਮ ਅਤੇ gurbani ਨਾਲ ਪ੍ਰੀਤ ਜੋੜ ਲਈ, ਉਹਨਾਂ ਨੂੰ ਮੌਤ ਦੀ ਘੜੀ ਵੀ ਸੁਖਦਾਈ ਹੋ ਜਾਂਦੀ ਹੈ। ਪਰ ਜਿਨ੍ਹਾਂ ਨੇ ਪਾਪਾਂ ਵਿੱਚ ਜੀਵਨ ਬਿਤਾਇਆ, ਉਹਨਾਂ ਲਈ ਜਮਦੂਤਾਂ ਦੀ ਦਹਿਸ਼ਤ ਹਕੀਕਤ ਬਣ ਜਾਂਦੀ ਹੈ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।